ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ 100 ਸਾਲ, ਜਿਸ ਨੂੰ ਲਿਖਿਆ ਹੈ ਇਕਬਾਲ ਸਿੰਘ ਪੱਟੀ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਓਕੇ ਬਾਬਾ, ਠੀਕ ਏ, ਸਿਰਫ ਮੈਨੂੰ ਆਹ 2 ਕੁ ਦਿਨ ਹੋਰ ਦੇ, ਫਿਰ ਮੈਂ ਪੱਕਾ ਦੱਸਾਂਗੀ ਉਸ ਬਾਰੇ ਜੋ ਮੈਨੂੰ ਬੇਇੰਤਹਾ ਪਿਆਰ ਕਰਦਾ ਹੈ ਅਤੇ ਜਿਸ ਨੇ ਮੈਨੂੰ ਵੀ ਪਿਆਰ ਕਰਨ ਲਈ ਮਜਬੂਰ ਕਰ ਦਿੱਤਾ ਹੈ। ਨਵਦੀਪ ਨੇ ਆਪਣੀ ਪਿਆਰੀ ਸਹੇਲੀ ਅਤੇ ਪੱਕੀ ਸਹੇਲੀ ਮੰਨਤ ਵੱਲੋਂ ਵਾਰ-ਵਾਰ ਕੀਤੇ ਇੱਕ ਸਵਾਲ, "ਮਰ ਜੇ ਤੂੰ ਕਦੇ ਖੋਲ੍ਹ ਦੇ ਭੇਦ ਆਪਣੇ ਦਿਲਾਂ ਦਾ, ਕਿਹੜਾ ਰਾਂਝਾ ਲੁਕੋਈ ਫਿਰਦੀ ਏਂ ਤੂੰ ਦਿਲ ਵਿੱਚ?" ਦੇ ਜਵਾਬ ਵਜੋਂ ਕਿਹਾ, "ਅੱਛਾ, ਹੁਣ 2 ਦਿਨਾਂ ਦਾ ਕੀ ਮਸਲਾ ਏ, ਇਹ ਤਾਂ ਦੱਸ ਦੇ, ਕੀ ਮੰਗਣੀ ਹੋਣੀ ਐ ਦੋਹਾਂ ਦਿਨਾਂ ਵਿੱਚ ਤੇਰੀ?" ਮੰਨਤ ਨੇ ਇੱਕ ਹੋਰ ਸਵਾਲ ਕਰਦਿਆਂ ਪੁੱਛਿਆ। "ਓਕੇ, ਦੱਸਦੀ ਆਂ। ਅਗਲੇ ਠੀਕ 2 ਦਿਨਾਂ ਬਾਅਦ ਮੇਰੇ ਜਨਮਦਿਨ ਵਿੱਚ ਪੂਰਾ ਇੱਕ ਮਹੀਨਾ ਰਹਿ ਜਾਣਾ ਹੈ ਅਤੇ ਉਹਦਾ ਰੋਜ਼ਾਨਾ ਇੱਕ ਮੈਸੇਜ ਆਇਆ ਕਰਨਾ ਹੈ, ਜਿਵੇਂ 31 ਡੇ ਆਰ ਲੈਫਟ। ਫਿਰ ਰੋਜ਼ਾਨਾ ਇੱਕ ਇੱਕ ਦਿਨ ਘਟਦਾ ਜਾਣਾ ਹੈ, ਹੌਲੀ ਹੌਲੀ 10 ਡੇਜ਼ ਆਰ ਲੈਫਟ ਅਤੇ ਫਿਰ 1 ਡੇ ਲੈਫਟ ਤੋਂ ਬਾਅਦ 24 ਆਵਰਜ਼ ਲੈਫਟ, ਫਿਰ 12 ਆਰ ਲੈਫਟ ਅਤੇ ਫਿਰ ਮਿੰਟਾਂ ਸਕਿੰਟਾਂ ਤੱਕ ਉਹ ਰਾਤ ਠੀਕ 12 ਵਜੇ ਮੈਨੂੰ ਜਨਮਦਿਨ ਦੀਆਂ ਸ਼ੁਭ ਇੱਛਾਵਾਂ ਦਿੰਦਾ ਏ ਅਤੇ ਇਸ ਤਰ੍ਹਾਂ ਕਰਦੇ ਨੂੰ ਉਸਨੂੰ ਪੂਰੇ 5 ਸਾਲ ਹੋ ਜਾਣੇ ਐ। ਉਹ ਜਨਮਦਿਨ ਦੀਆਂ ਬਹੁਤ ਸਾਰੀਆਂ ਸ਼ੁਭ ਇੱਛਾਵਾਂ ਦਿੰਦੇ ਹੋਏ ਆਖਰੀ ਮੈਸੇਜ ਵਿੱਚ ਲਵ you ਜ਼ਰੂਰ ਲਿਖਦਾ ਹੈ। ਬਸ ਇਸ ਵਾਰ ਜਦ ਮੈਂ ਲਵ you to ਲਿਖ ਕੇ ਭੇਜਾਂਗੀ ਤਾਂ ਫਿਰ ਤੈਨੂੰ ਦੱਸਾਂਗੀ ਕਿ ਉਹ ਕੌਣ ਹੈ, ਕਿੱਥੇ ਰਹਿੰਦਾ ਹੈ, ਕੀ ਕਰਦਾ ਹੈ। ਇੱਥੋਂ ਤੱਕ ਕਿ ਮੈਂ ਤਾਂ ਤੈਨੂੰ ਉਹਦੇ ਨਾਲ ਵੀ ਮਿਲਾਵਾਂਗੀ। ਨਵਦੀਪ ਨੇ ਬੋਲਦਿਆਂ ਬੋਲਦਿਆਂ ਮਸਾਂ ਹੀ ਬ੍ਰੇਕ ਲਗਾਈ। "How romantic ਯਾਰ," ਮੰਨਤ ਕਹਿਣ ਲੱਗੀ, "ਸਾਨੂੰ ਕਦੇ ਨਹੀਂ ਕਿਸੇ ਨੇ ਇਸ ਤਰ੍ਹਾਂ ਬਰਥਡੇ ਵਿਸ਼ ਕੀਤਾ। ਜੇ ਕੋਈ ਇਸ ਤਰ੍ਹਾਂ ਵਿਸ਼ ਕਰੇ ਤਾਂ ਉਸ ਕੋਲੋਂ ਹੋਰ ਕਿਸੇ ਤੋਹਫ਼ੇ ਦੀ ਲੋੜ ਹੀ ਨਹੀਂ ਰਹਿ ਜਾਂਦੀ, ਹੈ ਨਾ?" "ਸਹੀ ਕਿਹਾ ਯਾਰ," ਨਵਦੀਪ ਨੇ ਗੱਲ ਸ਼ੁਰੂ ਕੀਤੀ, "ਪਰ ਉਸਨੇ ਪਹਿਲੀ ਵਾਰ ਹੀ ਇਸ ਤਰ੍ਹਾਂ ਕੀਤਾ ਤਾਂ ਮੈਨੂੰ ਲੱਗਿਆ ਕਿ ਇਹ ਤਾਂ ਬਸ ਫਲਰਟ ਕਰ ਰਿਹਾ ਹੈ। ਮੈਂ ਬਹੁਤਾ ਨਹੀਂ ਗੌਲਿਆ, ਬਸ ਆਖਰੀ ਦਿਨ ਯਾਨੀ ਜਨਮਦਿਨ ਵਾਲੇ ਦਿਨ ਸਿਰਫ thank you ਲਿਖ ਕੇ ਮੈਸੇਜ ਕਰ ਦਿੱਤਾ। ਬਸ ਉਸ ਤੋਂ ਬਾਅਦ ਉਸਨੇ ਕਦੇ ਵੀ ਕੋਈ ਮੈਸੇਜ ਨਾ ਕੀਤਾ। ਮੈਂ ਵੀ ਇਸ ਪਹਿਲੇ ਸਾਲ ਵਿੱਚ ਸ਼ਾਇਦ ਉਸਨੂੰ ਦੋ ਕੁ ਵਾਰ ਮਿਲੀ ਹੋਣੀ ਆਂ, ਉਹ ਵੀ ਮੈਨੂੰ ਹੀ ਕੁਝ ਕੰਮ ਸੀ। ਮੈਂ ਉਸਨੂੰ ਕੋਈ ਭਾਅ ਨਾ ਦਿੱਤਾ, ਬਸ ਆਮ ਜਿਹੇ ਕਿਸੇ ਜਾਣਕਾਰ ਵਿਅਕਤੀ ਨੂੰ ਕਿਸੇ ਕੰਮ ਲਈ ਮਿਲੀਦਾ ਏ, ਉਸੇ ਤਰ੍ਹਾਂ ਮਿਲੀ ਸੀ। ਦੂਜੇ ਸਾਲ ਵੀ ਠੀਕ ਮੇਰੇ ਜਨਮਦਿਨ ਤੋਂ 30 ਦਿਨ ਪਹਿਲਾਂ ਉਸਨੇ ਪਿਛਲੇ ਸਾਲ ਵਾਂਗ ਸੁਨੇਹੇ ਆਉਣੇ ਸ਼ੁਰੂ ਹੋ ਗਏ, ਜਿਵੇਂ 30 ਡੇ ਲੈਫਟ, ਫਿਰ 1 ਡੇ ਤੱਕ, ਫਿਰ 20 ਆਵਰਜ਼ ਲੈਫਟ ਤੋਂ ਲੈ ਕੇ 1 ਹਾਰ ਲੈਫਟ ਤੱਕ ਅਤੇ ਫਿਰ 59 ਮਿੰਟ ਆਰ ਲੈਫਟ ਤੋਂ ਲੈ ਕੇ 1 ਮਿੰਟਸ ਆਰ ਲੈਫਟ ਤੱਕ ਅਤੇ ਸੈਕਿੰਡ ਤੋਂ ਹੁੰਦਾ ਹੋਇਆ ਰਾਤ ਠੀਕ 12 ਵਜੇ ਉਸਨੇ ਮੇਰੇ ਜਨਮਦਿਨ ਦੀਆਂ ਢੇਰ ਸਾਰੀਆਂ ਮੁਬਾਰਕਾਂ ਦੇ ਕੇ ਆਖਰੀ ਵਿਸ਼ ਨਾਲ ਲਵ you ਲਿਖ ਦਿੱਤਾ। ਪਰ ਮੈਂ ਇਸ ਵਾਰ ਵੀ ਉਸਨੂੰ ਸਿਰਫ Thank you ਹੀ ਲਿਖ ਕੇ ਭੇਜਿਆ। ਯਾਰ ਤੂੰ ਪਾਗਲ ਏਂ? ਮੰਨਤ ਨੇ ਆਪਣੇ ਚਿਹਰੇ 'ਤੇ ਹੈਰਾਨੀ ਭਰਿਆ ਭਾਵ ਪ੍ਰਗਟ ਕਰਦੇ ਹੋਏ ਨਵਦੀਪ ਨੂੰ ਕਿਹਾ। ਇਸ ਭਾਵ ਦਾ ਭਾਵ ਸੀ ਕਿ ਤੈਨੂੰ ਤਾਂ ਝੱਟ ਕੀਤੇ ਹੀ ਪਿਆਰ ਕਬੂਲ ਕਰਨਾ ਚਾਹੀਦਾ ਹੈ। ਨਹੀਂ ਯਾਰ, ਪਾਗਲ ਨਹੀਂ ਆਂ, ਨਵਦੀਪ ਨੇ ਅੱਗੇ ਗੱਲ ਤੋਰੀ। ਮੈਂ ਦੱਸਿਆ ਤਾਂ ਹੈ ਕਿ ਮੈਂ ਦੋ ਵਾਰ ਉਸਨੂੰ ਪਹਿਲੇ ਸਾਲ ਵਿੱਚ ਮਿਲੀ ਸੀ। ਚੱਲ ਮੈਂ ਤਾਂ ਕੁੜੀ ਹਾਂ, ਪਰ ਉਸਨੇ ਵੀ ਅੱਖਾਂ ਚੁੱਕ ਕੇ ਇੱਕ ਵਾਰ ਵੀ ਮੇਰੇ ਵੱਲ ਨਹੀਂ ਦੇਖਿਆ। ਵਿੱਚੋਂ ਹੀ ਟੋਕ ਕੇ ਮੰਨਤ ਨੇ ਪੁੱਛਿਆ, ਪਰ ਜਿਸ ਕੰਮਾਂ ਲਈ ਤੂੰ ਉਸਨੂੰ ਮਿਲੀ ਸੀ, ਉਹ ਤੇਰੇ ਕੰਮ ਉਸਨੇ ਕੀਤੇ? ਹਾਂ, ਉਹ ਤਾਂ ਉਸਨੇ ਬਾਕੀ ਕੰਮ ਛੱਡ ਕੇ ਮੇਰੀ ਪੂਰੀ ਮਦਦ ਕੀਤੀ, ਨਵਦੀਪ ਨੇ ਸੰਖੇਪ ਜਵਾਬ ਦਿੱਤਾ। ਹਾਂ, ਕੋਈ ਹਾਲ ਨਹੀਂ ਤੇਰਾ। ਅੱਛਾ, ਅੱਗੋਂ ਦੱਸ ਫਿਰ, ਮੰਨਤ ਨੇ ਬੜੀ ਉਤਸੁਕਤਾ ਨਾਲ ਪੁੱਛਿਆ। ਹੋਰ ਤਾਂ ਕੁਝ ਖਾਸ ਨਹੀਂ, ਨਵਦੀਪ ਨੇ ਢਿੱਲੀ ਜਿਹੀ ਪੈਂਦਿਆਂ ਗੱਲ ਸ਼ੁਰੂ ਕੀਤੀ। ਤੈਨੂੰ ਦੱਸਿਆ ਤਾਂ ਹੈ, ਸਾਡੀਆਂ ਜ਼ਿਆਦਾ ਮੁਲਾਕਾਤਾਂ ਨਹੀਂ ਹੋਈਆਂ। ਹਾਂ, ਇੱਕ ਵਾਰ ਤਾਂ ਪਤਾ ਨਹੀਂ ਕੋਈ ਗੱਲ ਹੋਈ ਸੀ ਤਾਂ ਉਸਨੇ ਮੈਨੂੰ ਸਵੇਰੇ-ਸਵੇਰੇ ਸੁਨੇਹੇ ਹੀ ਇੱਕ ਕਵਿਤਾ ਲਿਖ ਕੇ ਭੇਜੀ ਸੀ, ਜਿਸ ਵਿੱਚ ਕੁਝ ਮੇਰੀ ਤਾਰੀਫ਼ ਸੀ ਅਤੇ ਮੇਰਾ ਨਾਮ ਵੀ ਸ਼ਾਮਲ ਸੀ ਅਤੇ ਇੱਕ ਹਲਕੀ ਜਿਹੀ ਮਾਣਮੱਤੀ ਮੁਸਕਰਾਹਟ ਨਵਦੀਪ ਦੇ ਬੁੱਲ੍ਹਾਂ 'ਤੇ ਬਿਖਰ ਗਈ। ਆਹਾ, ਤਾਂ ਗੱਲ ਸ਼ਾਇਰੋ-ਸ਼ਾਇਰੀ ਤੱਕ ਪਹੁੰਚ ਗਈ ਹੈ। ਵਾਹ, ਕਿਆ ਕਹਿਣੇ ਛੁਪੇ ਰੁਸਤਮਾ ਤੇਰੇ, ਮੰਨਤ ਨੇ ਨਵਦੀਪ ਨੂੰ ਛੇੜਦੇ ਹੋਏ ਕਿਹਾ ਅਤੇ ਨਾਲ ਹੀ ਪੁੱਛਣ ਲੱਗੀ, ਉਹ ਸੱਚਮੁੱਚ ਸ਼ਾਇਰ ਹੈ ਜਾਂ ਤੂੰ ਬਣਾ ਦਿੱਤਾ ਹੈ ਉਸਨੂੰ ਸ਼ਾਇਰ? ਨਵਦੀਪ ਨੇ ਜਵਾਬ ਦਿੱਤਾ, ਤਾਂ ਉਸਨੇ ਦੱਸਿਆ ਕਿ ਉਹ ਲਿਖਦਾ ਹੈ, ਪਰ ਕੀ ਲਿਖਦਾ ਹੈ ਇਹ ਨਹੀਂ ਪਤਾ। ਪਰ ਵੱਡੀ ਗੱਲ ਤਾਂ ਇਹ ਹੈ ਕਿ ਉਸਦੀ ਉਸ ਦਿਨ ਵਾਲੀ ਸ਼ਾਇਰੀ ਲਈ ਮੈਂ ਸਿਰਫ ਉਸਨੂੰ ਹਮੇਸ਼ਾ ਵਾਂਗ thank you ਹੀ ਲਿਖ ਕੇ ਭੇਜਿਆ। ਇਹ ਗੱਲ ਸਵੇਰੇ ਸ਼ਾਇਦ ਕੋਈ 6:30 ਵਜੇ ਤੋਂ 7 ਵਜੇ ਦੀ ਹੈ ਅਤੇ ਮੈਂ ਸਕੂਲ ਬੱਸ ਵਿੱਚ ਸੀ। ਜ਼ਿਆਦਾ ਗੱਲ ਨਹੀਂ ਕਰ ਸਕਦੀ, ਨਾਲ ਹੀ ਸੀਟਾਂ 'ਤੇ ਹੋਰ ਸਟਾਫ ਵੀ ਬੈਠਾ ਹੁੰਦਾ ਹੈ। ਸੋਚਿਆ ਸੀ ਅੱਧੀ ਛੁੱਟੀ ਜਾਂ ਸ਼ਾਮ ਵੇਲੇ ਆਰਾਮ ਨਾਲ ਗੱਲ ਕਰਾਂਗੀ, ਪਰ ਤੈਨੂੰ ਪਤਾ ਹੀ ਹੈ ਕਿ ਸਕੂਲ ਅਧਿਆਪਕ ਦੀ ਨੌਕਰੀ ਅੱਜ ਕੱਲ੍ਹ ਕਿੰਨੀ ਔਖੀ ਹੈ। ਉਸ ਸ਼ਾਮ ਨੂੰ ਸਮਾਂ ਹੀ ਨਾ ਮਿਲਿਆ ਅਤੇ ਫਿਰ ਦੁਬਾਰਾ ਇਸ ਵਿਸ਼ੇ ਉੱਤੇ ਗੱਲ ਹੀ ਨਹੀਂ ਹੋ ਸਕੀ ਕੋਈ। ਪਰ ਸੱਚ ਇਹ ਵੀ ਹੈ ਕਿ ਇਹਨਾਂ ਗੱਲਾਂ ਵਿੱਚ ਮੇਰੇ ਕੋਲ ਸਮਾਂ ਵੀ ਨਹੀਂ ਹੈ ਤੇ ਨਾ ਹੀ ਮੇਰੀ ਕੋਈ ਦਿਲਚਸਪੀ। ਅਸੀਂ ਦੋਵੇਂ ਇੱਕ ਦੂਜੇ ਲਈ ਬਿਲਕੁਲ ਅਣਜਾਣ ਹਾਂ। ਠੀਕ ਹੈ, ਉਹ ਚੰਗਾ ਬੋਲਦਾ ਹੈ, ਸੋਚਦਾ ਹੈ, ਸਮਝਦਾ ਹੈ, ਹੱਸਮੁੱਖ ਹੈ ਅਤੇ ਮੇਰੇ ਵਾਂਗ ਆਪਣੇ ਵਿਚਾਰ ਬੇਬਾਕੀ ਨਾਲ ਰੱਖਦਾ ਹੈ। ਆਏ ਹਾਏ, ਇੰਨਾ ਕੁਝ ਪਤਾ ਤੈਨੂੰ ਇਸ ਬਾਰੇ? ਸਵਾਲ ਕਰਦਿਆਂ ਮੰਨਤ ਨੇ ਫਿਰ ਪੁੱਛਿਆ। ਨਹੀਂ ਨੀ ਕਮਲੋ, ਮਤਲਬ ਕਿ ਉਸਦੇ WhatsApp status ਤੋਂ ਇਹ ਸਭ ਮੇਰਾ ਅੰਦਾਜ਼ਾ ਹੈ, ਨਵਦੀਪ ਕਹਿਣ ਲੱਗੀ। ਉਸਦੇ ਸਟੇਟਸ ਲਾਉਣਾ ਜਾਂ ਕਦੇ ਮੈਸੇਜ ਆਉਣੇ ਤਾਂ ਆਮ ਲੋਕਾਂ ਵਰਗੇ ਨਹੀਂ ਹੁੰਦੇ, ਕੁਝ ਵੱਖਰੇ ਅਤੇ ਖਾਸ ਹੀ ਹੁੰਦੇ ਨੇ। ਹਰ ਐਤਵਾਰ ਉਹ ਨੌਕਰੀਆਂ ਸੰਬੰਧੀ ਮੈਸੇਜ ਭੇਜਦਾ ਹੈ।
ਉਸ ਵੱਲੋਂ ਭੇਜੀ ਅਸਾਮੀ 'ਤੇ ਇੰਟਰਵਿਊ ਦੇਣ ਗਈ ਅਤੇ ਚੁਣੀ ਗਈ ਸੀ। ਇਸ ਬਾਰੇ ਮੈਂ ਉਸਨੂੰ ਦੱਸਿਆ ਵੀ ਸੀ, ਪਰ ਉਹ ਕਿੰਨਾ ਖੁਸ਼ ਹੋਇਆ ਤਾਂ ਕਿਵੇਂ ਦਾ ਹਾਵ ਭਾਵ ਉਸਨੇ ਕੀਤਾ, ਮੈਂ ਕੁਝ ਨਹੀਂ ਜਾਣਦੀ, ਕਿਉਂਕਿ ਇਹ ਗੱਲ ਮੈਂ ਉਸਨੂੰ ਫੋਨ ਕਾਲ 'ਤੇ ਹੀ ਦੱਸੀ ਸੀ। ਅੱਛਾ, ਫੋਨ ਸੋਨ ਵੀ ਕਰਦੇ ਹੋ ਇੱਕ ਦੂਜੇ ਨੂੰ? ਮੰਨਤ ਨੇ ਇੱਕ ਹੋਰ ਸਵਾਲ ਜੜ ਦਿੱਤਾ। ਨਹੀਂ ਯਾਰ, ਨਵਦੀਪ ਕਹਿਣ ਲੱਗੀ, ਉਸ ਦਾ ਫੋਨ ਕਦੇ ਨਹੀਂ ਆਇਆ। ਉਹ ਮੈਸੇਜ ਅਕਸਰ ਭੇਜਦਾ ਰਹਿੰਦਾ ਹੈ। ਫੋਨ ਹਮੇਸ਼ਾ ਮੈਂ ਹੀ ਕਰਦੀ ਹਾਂ ਉਸ ਵੱਡੇ ਸੋਸ਼ਲ ਵਰਕਰ ਨੂੰ। ਹੱਸਦਿਆਂ ਹੋਇਆਂ ਨਵਦੀਪ ਨੇ ਮੰਨਤ ਨੂੰ ਦੱਸਿਆ। ਪਰ ਤੂੰ ਕਿਉਂ ਕਰਦੀ ਐ ਫੋਨ, ਜਦ ਉਹ ਨਹੀਂ ਕਰਦਾ ਤਾਂ? ਮੰਨਤ ਦਾ ਅਗਲਾ ਸਵਾਲ ਸੀ। ਦੱਸਿਆ ਤਾਂ ਹੈ, ਉਹ ਸੋਸ਼ਲ ਵਰਕ ਬਹੁਤ ਕਰਦਾ ਹੈ ਅਤੇ ਮੇਰੇ ਨਾਲ ਉਸਦੀ ਜਾਣ ਪਛਾਣ ਠੀਕ ਠਾਕ ਹੈ, ਤਾਂ ਜਦ ਮੈਨੂੰ ਕਦੇ ਕੋਈ ਲੋੜ ਮਹਿਸੂਸ ਹੋਵੇ ਤਾਂ ਮੈਂ ਉਸਨੂੰ ਫੋਨ ਕਰ ਲੈਂਦੀ ਹਾਂ। ਜੇ ਉਹ ਮਦਦ ਨਾ ਵੀ ਕਰ ਸਕਦਾ ਹੋਵੇ ਤਾਂ ਕੁਝ ਨਾ ਕੁਝ ਬਦਲੇ ਵਿੱਚ ਹੋਰ ਸੁਝਾਅ ਦੇ ਦਿੰਦਾ ਹੈ, ਜਿਸ ਨਾਲ ਮੇਰਾ ਕੁਝ ਫਾਇਦਾ ਹੋ ਜਾਂਦਾ ਹੈ। ਬਸ ਇਸ ਕਰਕੇ ਇਸ ਤੋਂ ਵੱਧ ਕੋਈ ਗੱਲ ਨਹੀਂ ਕੀਤੀ ਕਦੇ ਵੀ। ਕਹਿੰਦੇ ਹੋਏ ਨਵਦੀਪ ਨੇ ਗੱਲ ਮੁਕਾਈ। ਅੱਛਾ, ਤਾਂ ਇਹ ਗੱਲ ਏ, ਕਹਿੰਦੇ ਹੋਏ ਮੰਨਤ ਪੁੱਛਣ ਲੱਗੀ, ਮੁਲਾਕਾਤ ਵੀ ਹੁੰਦੀ ਹੈ ਕਦੇ? ਨਹੀਂ, ਖਾਸ ਨਹੀਂ। ਆਖਰੀ ਮੁਲਾਕਾਤ ਇੱਕ ਸਾਲ ਪਹਿਲਾਂ ਹੋਈ ਸੀ ਅਤੇ ਉਹ ਮੁਲਾਕਾਤ ਸ਼ਾਇਦ 2 ਸਾਲ ਬਾਅਦ ਹੀ ਹੋਈ ਸੀ। ਪਹਿਲੀ ਮੁਲਾਕਾਤ ਉਸ ਨਾਲ ਉਦੋਂ ਹੋਈ ਸੀ ਜਦ ਮੈਂ ਆਪਣੇ ਨਾਲ ਦੇ ਘਰ ਦੀ ਕੁੜੀ ਨਾਲ ਉਸਦੇ ਕਿਸੇ ਕੰਮ ਲਈ ਗਈ ਸੀ। ਉਸ ਨੂੰ ਪਹਿਲੀ ਵਾਰ ਮਿਲੀ ਸਾਂ। ਖੈਰ, ਆਖਰੀ ਮੁਲਾਕਾਤ ਬਾਰੇ ਮੈਂ ਦੱਸਦੀ ਹਾਂ। ਦਰਅਸਲ ਮੈਂ ਇੱਕ ਪਾਰਟ ਟਾਈਮ ਨੌਕਰੀ ਕਰਦੀ ਉਸ ਨੂੰ ਮਿਲੀ ਸੀ। ਕੁਝ ਸਮਾਂ ਉਹ ਨੌਕਰੀ ਕੀਤੀ ਵੀ ਮੈਂ, ਪਰ ਫਿਰ ਛੱਡ ਦਿੱਤੀ। ਸਮੱਸਿਆ ਇਹ ਸੀ ਕਿ ਇੱਕ ਤਾਂ ਥੋੜ੍ਹੀ ਦੂਰ ਸੀ, ਦੂਜਾ ਸਰਦੀਆਂ ਦੇ ਦਿਨ ਸੀ ਅਤੇ ਹਨੇਰਾ ਵੀ ਵਾਹਵਾ ਹੋ ਜਾਂਦਾ ਸੀ ਅਤੇ ਪੈਂਡਾ ਲੰਮਾ ਸੀ। ਵਿੱਚੋਂ ਹੀ ਗੱਲ ਟੋਕਦਿਆਂ ਮੰਨਤ ਨੇ ਪੁੱਛਿਆ, ਉਹ ਵੀ ਉੱਥੇ ਹੀ ਤੇਰੇ ਨਾਲ ਹੁੰਦਾ ਸੀ? ਮੈਨੂੰ ਪਤਾ ਸੀ ਤੂੰ ਪੱਕਾ ਇਹੀ ਪੁੱਛੇਂਗੀ, ਕਹਿੰਦੇ ਹੋਏ ਨਵਦੀਪ ਕਹਿਣ ਲੱਗੀ, ਹਾਂ, ਉਹ ਵੀ ਉੱਥੇ ਹੀ ਹੁੰਦਾ ਸੀ। ਉਹ ਵੀ ਨੌਕਰੀ ਕਰਦਾ ਸੀ ਉੱਥੇ। ਪਰ ਦੱਸਣ ਵਾਲੀ ਗੱਲ ਇਹ ਹੈ ਕਿ ਛੁੱਟੀ ਵੇਲੇ ਅਸੀਂ ਇਕੱਠੇ ਦਫ਼ਤਰ ਤੋਂ ਨਿਕਲਦੇ ਹੁੰਦੇ ਸੀ। ਉਸ ਕੋਲ ਬਾਈਕ ਹੁੰਦੀ ਅਤੇ ਮੇਰੇ ਕੋਲ ਸਕੂਟੀ, ਅਤੇ ਉਹ ਅਮੂਮਨ ਆਪਣੀ ਬਾਈਕ ਮੇਰੇ ਸਕੂਟੀ ਦੇ ਪਿੱਛੇ ਰੱਖਦਾ ਸੀ। ਜੇਕਰ ਅੱਗੇ ਹੁੰਦਾ ਤਾਂ ਬਾਈਕ ਦੇ ਸਾਈਡ ਸ਼ੀਸ਼ੇ ਵਿੱਚੋਂ ਉਸਦਾ ਪੂਰਾ ਧਿਆਨ ਪਿੱਛੇ ਮੇਰੀ ਸਕੂਟੀ ਵੱਲ ਹੁੰਦਾ ਸੀ। ਇੱਕ ਵਧੀਆ ਅਹਿਸਾਸ ਸੀ, ਪਰ ਫਿਰ ਮੈਂ ਉਹ ਨੌਕਰੀ ਛੱਡ ਦਿੱਤੀ ਸੀ। ਵਾਹ, ਕਿਆ ਬਾਤ ਏ! ਹੋਰ ਕੀ ਹੋਇਆ ਉਸ ਨੌਕਰੀ ਦੌਰਾਨ? ਉਸ ਨੇ ਕੋਈ ਗੱਲ ਕੀਤੀ ਤੇਰੇ ਨਾਲ? ਕੋਈ ਹੋਰ ਯਾਦ? ਮੰਨਤ ਨੇ ਉਤਸ਼ਾਹੀ ਹੁੰਦੇ ਹੋਏ ਪੁੱਛਿਆ। ਹੋਰ ਕੁਝ ਖਾਸ ਨਹੀਂ। ਹਾਂ ਸੱਚ, ਇੱਕ ਦਿਨ ਮੈਂ ਜਦੋਂ ਨਵੀਂ-ਨਵੀਂ ਨੌਕਰੀ ਲੱਗੀ ਤਾਂ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸਰਦੀਆਂ ਦੇ ਦਿਨ ਸੀ, ਉਸ ਨੇ ਖਾਸ ਮੇਰੇ ਲਈ ਚਾਹ ਬਣਾਈ ਸੀ। ਨਵਦੀਪ ਦੱਸਦੀ ਰਹੀ ਕਿ ਵਿੱਚੋਂ ਹੀ ਮੰਨਤ ਬੋਲ ਪਈ, ਅਰੇ ਕਿਆ ਬਾਤ ਹੈ, ਚਾਹ ਤਾਂ ਫਿਰ ਬੜੇ ਚਾਅ ਨਾਲ ਬਣਾਈ ਹੋਣੀ ਅਗਲੇ ਨੇ, ਅਤੇ ਨਾਲ ਹੀ ਹੱਸਣ ਲੱਗ ਪਈ। ਹਾਂ, ਕਹਿ ਸਕਦੇ ਹਾਂ, ਨਵਦੀਪ ਬੋਲਣ ਲੱਗੀ, ਪਰ ਮੈਨੂੰ ਤਾਂ ਜਮਾਂ ਸਵਾਦ ਨਾ ਲੱਗੀ ਅਤੇ ਸਾਰੀ ਰੋੜ੍ਹ ਦਿੱਤੀ। ਹੋ, ਮੰਨਤ ਦਾ ਮੂੰਹ ਖੁੱਲ੍ਹਾ ਹੀ ਰਹਿ ਗਿਆ। ਕਹਿਣ ਲੱਗੀ, ਕੋਈ ਹਾਲ ਨਹੀਂ ਤੇਰਾ। ਤੈਨੂੰ ਪਤਾ ਏ ਮੇਰੇ ਸੁਭਾਅ ਦਾ," ਨਵਦੀਪ ਕਹਿਣ ਲੱਗੀ। "ਜੋ ਚੰਗਾ ਹੈ ਤਾਂ ਚੰਗਾ ਕਹੂੰ, ਭੈੜਾ ਹੈ ਤਾਂ ਭੈੜਾ ਕਹੂੰ। ਝੂਠ ਨਹੀਂ ਬੋਲ ਹੁੰਦਾ ਮੇਰੇ ਤੋਂ। ਅਤੇ ਕਿਸੇ ਵਿਅਕਤੀ ਜਾਂ ਸ਼ੈਅ ਦੀ ਝੂਠੀ ਤਾਰੀਫ਼ ਤਾਂ ਬਿਲਕੁਲ ਨਹੀਂ ਹੁੰਦੀ। ਪਰ ਇੱਕ ਗੱਲ ਚੰਗੀ, ਉਸ ਨਾਲ ਉਹ ਕੁਝ ਦਿਨ ਰਹਿ ਕੇ ਇਹ ਜ਼ਰੂਰ ਮਹਿਸੂਸ ਹੋਇਆ ਕਿ ਉਹ ਵੀ ਮੇਰੀ ਤਰ੍ਹਾਂ ਦਾ ਹੀ ਹੈ, ਥੋੜ੍ਹਾ ਆਲੋਚਕ ਜਿਹਾ ਅਤੇ ਸਾਫ਼ਗੋਈ ਕਰਨ ਵਾਲਾ। ਯਾਰ, ਮੈਂ ਬਹੁਤ ਐਕਸਾਈਟਿਡ ਹੋ ਰਹੀ ਹਾਂ ਉਸ ਨੂੰ ਦੇਖਣ ਲਈ," ਮੰਨਤ ਕਹਿਣ ਲੱਗੀ। "ਤੇਰੀਆਂ ਆਹ ਭਾਵੇਂ ਦੋ ਚਾਰ ਗੱਲਾਂ ਹੀ ਉਸ ਇਨਸਾਨ ਬਾਰੇ ਸੁਣੀਆਂ ਨੇ, ਮੈਨੂੰ ਤਾਂ ਉਸ ਬਾਰੇ ਸੁਣਨਾ ਵੀ ਚੰਗਾ ਲੱਗਿਆ ਏ। ਬਾਕੀ ਗੱਲਾਂ ਵੀ ਠੀਕ ਨੇ, ਪਰ ਉਸ ਵੱਲੋਂ ਇਸ ਤਰ੍ਹਾਂ ਕੇਅਰ ਕਰਨਾ, ਖਿਆਲ ਰੱਖਣਾ, ਫਿਰ ਜਤਾਉਣਾ ਤੱਕ ਨਹੀਂ, ਦੂਜੇ ਦੀ ਪਸੰਦ ਨਾਪਸੰਦ ਦਾ ਖਿਆਲ ਰੱਖਣਾ, ਹਰ ਵੇਲੇ ਮਦਦ ਲਈ ਤਿਆਰ ਰਹਿਣਾ ਅਤੇ ਫਿਰ ਵੀ ਆਪਣੀਆਂ ਭਾਵਨਾਵਾਂ ਨੂੰ ਸ਼ਬਦ ਨਾ ਦੇਣੇ ਅਤੇ ਚੁੱਪ ਰਹਿਣਾ। ਨਾਲੇ ਉਹ ਇੰਨੇ ਸਾਲਾਂ ਤੋਂ ਇੱਕ ਇੱਕ ਦਿਨ ਗਿਣ ਕੇ ਤੇਰਾ ਜਨਮਦਿਨ ਯਾਦ ਰੱਖਦਾ ਹੈ। ਜਸਟ ਅਮੇਜ਼ਿੰਗ ਯਾਰ, ਇਹੋ ਜਿਹਾ ਸਾਥੀ ਤਾਂ ਉਮਰ ਭਰ ਲਈ ਚਾਹੀਦਾ ਹੁੰਦਾ ਹੈ। ਕਾਸ਼!" "ਕੀ ਕਾਸ਼?" "ਕਾਸ਼ ਦੀਏ ਕੁਝ ਲੱਗਦੀਏ," ਨਵਦੀਪ ਕਹਿਣ ਲੱਗੀ। "ਇਹ ਅੱਜ ਕੱਲ੍ਹ ਸਭ ਮੁੰਡਿਆਂ ਦਾ ਇਹੋ ਹਾਲ ਹੈ। ਜਿੰਨਾ ਮਿੱਠਾ ਅਤੇ ਮਿਲਾਪੜਾ ਸੁਭਾਅ ਪਹਿਲਾਂ ਪਹਿਲਾਂ ਵਿਖਾਉਂਦੇ ਨੇ, ਬਾਅਦ ਵਿੱਚ ਇਹੋ ਜਿਹੇ ਸੜੀਅਲ, ਕਮੀਨੇ ਅਤੇ ਗੁੱਸਾਖੋਰ ਹੁੰਦੇ ਨੇ। ਯਾਰ, ਜੋ ਮਰਜ਼ੀ ਹੋਵੇ," ਮੰਨਤ ਕਹਿਣ ਲੱਗੀ, "ਪਰ ਜਨਮਦਿਨ ਯਾਦ ਰੱਖਣਾ ਅਤੇ ਹਰ ਸਾਲ ਇੱਕ ਹੀ ਤਰ੍ਹਾਂ ਦਾ ਬਰਥਡੇ ਵਿਸ਼ ਕਰਨਾ, ਇਹ ਸਭ ਮਾਜਰਾ ਆਪਣੇ ਆਪ ਹੀ ਬਹੁਤ ਕੁਝ ਸਪੱਸ਼ਟ ਕਰਦਾ ਹੈ। ਬਾਕੀ ਕੋਈ ਜਾਣ ਬੁੱਝ ਕੇ ਅਣਜਾਣ ਬਣਿਆ ਰਹੇ ਤਾਂ ਕੋਈ ਕੀ ਕਰ ਸਕਦਾ ਹੈ। ਪਰ ਜ਼ਰੂਰੀ ਨਹੀਂ ਕਿ ਭਾਵਨਾਵਾਂ ਨੂੰ ਸ਼ਬਦਾਂ ਦੀ ਲੋੜ ਹੋਵੇ। ਅਤੇ ਇਹ ਵੀ ਜ਼ਰੂਰੀ ਨਹੀਂ ਕਿ ਜਿਸ ਭਾਵਨਾ ਨੂੰ ਸੋਹਣੇ ਸ਼ਬਦ ਦਿੱਤੇ ਹੋਣ, ਉਹ ਭਾਵਨਾ ਵੀ ਸੋਹਣੀ ਅਤੇ ਚੰਗੀ ਹੋਵੇ। ਖੈਰ, ਮੈਨੂੰ ਤਾਂ ਇੰਨਾ ਕੁ ਪਤਾ ਲੱਗਿਆ ਕਿ ਸਾਰੀ ਗੱਲਬਾਤ ਤੋਂ ਕਿ ਨਾ ਤੇਰੀ ਉਸ ਵਿੱਚ ਕੋਈ ਦਿਲਚਸਪੀ ਹੈ ਅਤੇ ਨਾ ਹੀ ਉਹ ਚੰਗਾ ਕੋਈ ਖਿਡਾਰੀ ਹੈ। ਨਹੀਂ ਤਾਂ 5 ਸਾਲ ਕੋਈ ਥੋੜ੍ਹਾ ਸਮਾਂ ਨਹੀਂ ਹੁੰਦਾ। ਤੁਸੀਂ ਦੋਵੇਂ ਜਾਂ ਤਾਂ ਕੱਚੇ ਖਿਡਾਰੀ ਹੋ ਜਾਂ ਪਾਗਲ ਹੋ। ਕੁੱਲ ਮਿਲਾ ਕੇ ਤੁਹਾਡਾ ਦੋਵਾਂ ਦਾ ਕੁਝ ਨਹੀਂ ਹੋ ਸਕਦਾ, ਜੇ ਦੋਵਾਂ ਵਿੱਚੋਂ ਕਿਸੇ ਇੱਕ ਨੇ ਪਹਿਲ ਨਾ ਕੀਤੀ। ਪਰ ਹਾਂ, ਜੇ ਤੇਰੀ ਦਿਲਚਸਪੀ ਨਹੀਂ ਤਾਂ ਤੂੰ ਇੱਕ ਵਾਰ thank you ਵੀ ਨਾ ਲਿਖ ਕੇ ਭੇਜੀਂ। ਫਿਰ ਦੇਖਦੇ ਹਾਂ ਕਿ ਅਗਲੇ ਸਾਲ ਉਹ ਮੈਸੇਜ ਕਰਦਾ ਜਾਂ ਨਹੀਂ। ਕੀ ਖਿਆਲ ਏ ਤੇਰਾ? ਵੈਸੇ ਇੱਕ ਗੱਲ ਹੋਰ ਦੱਸ ਹੁਣ।" "ਉਹ ਇਹ ਕਿ ਤੇਰੀ ਆਖ਼ਰੀ ਮੁਲਾਕਾਤ ਤੇਰੇ ਪਿਛਲੇ ਜਨਮਦਿਨ ਤੋਂ ਪਹਿਲਾਂ ਹੋਈ ਸੀ ਜਾਂ ਬਾਅਦ ਵਿੱਚ?" ਮੰਨਤ ਨੇ ਪੁੱਛਿਆ। "ਸਹੀ ਏ, ਖਿਆਲ ਤਾਂ ਠੀਕ ਐ," ਨਵਦੀਪ ਬੋਲਣ ਲੱਗੀ। "ਆਖ਼ਰੀ ਮੁਲਾਕਾਤ ਜਨਮਦਿਨ ਤੋਂ ਪਹਿਲਾਂ ਹੋਈ ਸੀ ਅਤੇ ਗੱਲ ਹੋਈ ਨੂੰ ਕਰੀਬ 4 ਮਹੀਨੇ ਹੋ ਗਏ ਨੇ। ਉਸ ਦੇ ਨਾਰਮਲ ਮੈਸੇਜ ਆਉਂਦੇ ਰਹਿੰਦੇ ਨੇ, ਪਰ ਮੈਂ ਕਦੀ ਮੈਸੇਜ ਨਹੀਂ ਕੀਤਾ। ਹਾਂ, ਹੱਦ ਇੱਕ ਜਾਂ ਦੋ ਵਾਰ ਉਸ ਦੇ ਸਟੇਟਸ 'ਤੇ ਕੋਈ ਕਮੈਂਟ ਭਾਵੇਂ ਲਿਖਤਾ ਹੋਵੇ। ਨਵਦੀਪ ਨੇ ਗੱਲ ਮੁਕਾਈ। ਓਕੇ, ਠੀਕ ਹੈ, ਮੰਨਤ ਬੋਲੀ। ਹੁਣ ਅੱਜ ਹੋ ਗਈ ਜੂਨ ਮਹੀਨੇ ਦੀ 28 ਤਰੀਕ ਅਤੇ ਅਗਸਤ ਮਹੀਨੇ ਦੀ 30 ਤਰੀਕ ਨੂੰ ਹੈ ਤੇਰਾ ਜਨਮਦਿਨ। ਦੇਖਦੇ ਹਾਂ ਪਰਸੋਂ ਤੋਂ ਮੈਸੇਜ ਆਉਣੇ ਸ਼ੁਰੂ ਹੁੰਦੇ ਨੇ ਹਰ ਸਾਲ ਦੀ ਤਰ੍ਹਾਂ ਜਾਂ ਨਹੀਂ। ਹਾਂ, ਗੁੱਡ ਆਈਡੀਆ, ਨਵਦੀਪ ਕਹਿਣ ਲੱਗੀ। ਠੀਕ ਹੈ, ਪਰਸੋਂ ਸਵੇਰੇ ਜਦੋਂ ਉਸਦਾ ਸੁਨੇਹਾ ਆਵੇਗਾ ਤਾਂ ਮੈਂ ਤੈਨੂੰ ਦੱਸਾਂਗੀ ਜ਼ਰੂਰ, ਮੰਨਤ ਬੋਲੀ। ਮੈਨੂੰ ਵੀ ਉਸਦੇ ਕਾਊਂਟਡਾਊਨ ਦਾ ਸਕਰੀਨ ਸ਼ਾਟ ਭੇਜੀਂ। ਮੈਂ ਤਾਂ ਕੱਲ੍ਹ ਦਿੱਲੀ ਚਲਾ ਜਾਣਾ 2 ਹਫ਼ਤਿਆਂ ਲਈ, ਫਿਰ ਆ ਕੇ ਤੈਨੂੰ ਮਿਲਾਂਗੀ। ਫਿਰ ਗੱਲ ਕਰਦੀਆਂ ਦੋਵੇਂ ਇੱਕ ਦੂਜੇ ਤੋਂ ਨਿੱਖੜ ਗਈਆਂ। 30 ਤਰੀਕ ਨੂੰ ਦੁਪਹਿਰ ਤੋਂ ਬਾਅਦ ਮੰਨਤ ਨੇ ਨਵਦੀਪ ਨੂੰ ਦਿੱਲੀ ਤੋਂ ਫੋਨ ਕਰਕੇ ਪੁੱਛਿਆ, ਕਿੱਦਾਂ ਮਾਲਕੋ? ਆਇਆ ਫਿਰ ਮੈਸੇਜ ਰਾਂਝੇ ਦਾ? ਨਹੀਂ, ਸ਼ਾਇਦ ਇਸ ਵਾਰ ਨਾ ਹੀ ਆਵੇ, ਢਿੱਲੀ ਜਿਹੀ ਆਵਾਜ਼ ਵਿੱਚ ਨਵਦੀਪ ਨੇ ਕਿਹਾ। ਪਰ ਇਹ ਵੀ ਹੋ ਸਕਦਾ ਉਹ ਕਿਤੇ ਮਸਰੂਫ਼ ਹੋਵੇ। ਕੋਈ ਨਾ, ਪੂਰਾ ਦਿਨ ਪਿਆ, ਆ ਜਾਵੇਗਾ, ਮੰਨਤ ਨੇ ਦਿਲਾਸਾ ਦਿੰਦੇ ਹੋਏ ਕਿਹਾ। ਫਿਰ ਦੋਵੇਂ ਆਪੋ ਆਪਣੀ ਥਾਂ ਆਪਣੇ ਕੰਮਾਂ ਵਿੱਚ ਲੱਗ ਗਈਆਂ। ਅਗਲਾ ਦਿਨ ਚੜ੍ਹਿਆ ਅਤੇ ਮੁੱਕ ਗਿਆ, ਪਰ ਉਸ ਦਾ ਮੈਸੇਜ ਨਾ ਆਇਆ। ਇਸ ਸੰਬੰਧੀ ਮੰਨਤ ਦੀ ਅਤੇ ਨਵਦੀਪ ਦੀ ਫੋਨ 'ਤੇ ਗੱਲ ਹੋਈ। ਦਿਨ ਲੰਘ ਰਹੇ ਸਨ, ਪਰ ਇਸ ਵਾਰ ਕੋਈ ਮੈਸੇਜ ਨਹੀਂ ਆ ਰਿਹਾ ਸੀ। ਮੰਨਤ ਨੇ ਕਿਹਾ, ਨਬੂ ਯਾਰ, ਉਸ ਦੀ ਪ੍ਰੋਫਾਈਲ ਖੋਲ੍ਹ ਕੇ ਵੇਖ, ਉਸ ਦੇ ਸਟੇਟਸ ਦੇਖਾਂ ਭਲਾ। ਤਾਂ ਜਵਾਬ ਵਿੱਚੋਂ ਨਵਦੀਪ ਨੇ ਕਿਹਾ, ਸਟੇਟਸ ਤਾਂ ਉਹ ਕਾਫ਼ੀ ਦਿਨਾਂ ਤੋਂ ਨਹੀਂ ਪਾ ਰਿਹਾ। ਖੈਰ, 2 ਹਫ਼ਤਿਆਂ ਬਾਅਦ ਮੰਨਤ ਵੀ ਦਿੱਲੀ ਤੋਂ ਮੁੜ ਆਈ। ਅੱਗੇ 2 ਹਫ਼ਤੇ ਹੀ ਨਵਦੀਪ ਦੇ ਜਨਮਦਿਨ ਵਿੱਚ ਰਹਿ ਗਏ ਸਨ। ਇਸ ਵਾਰ ਥੋੜ੍ਹਾ ਨਵਦੀਪ ਦਾ ਇਸ ਗੱਲ ਵੱਲ ਧਿਆਨ ਹੋਣ ਕਰਕੇ ਉਹ ਥੋੜ੍ਹਾ ਇਸ ਪ੍ਰਤੀ ਚਿੰਤਤ ਸੀ। ਭਾਵੇਂ ਕਿ ਦਿਲ ਵਿੱਚ ਕੋਈ ਲਗਾਵ ਨਾ ਹੋਵੇ ਤੇ ਪਰ ਫਿਰ ਵੀ ਕੋਈ ਇਨਸਾਨ ਕੁਝ ਖਾਸ ਮਹਿਸੂਸ ਕਰਵਾਉਂਦਾ ਹੋਵੇ ਤਾਂ ਉਸ ਵੱਲ ਧਿਆਨ ਕੇਂਦਰਿਤ ਹੋਣਾ ਕੁਦਰਤੀ ਹੁੰਦਾ ਹੈ। ਅੱਜ ਮੁੜ ਨਵਦੀਪ ਅਤੇ ਮੰਨਤ ਇਕੱਠੀਆਂ ਬੈਠੀਆਂ ਸਨ। ਅੱਜ ਮਹੀਨੇ ਦੀ 29 ਤਰੀਕ ਸੀ ਅਤੇ ਅਗਲੇ ਦਿਨ 30 ਤਰੀਕ ਨੂੰ ਨਵਦੀਪ ਦਾ ਜਨਮਦਿਨ ਸੀ। ਨਵਦੀਪ ਬੋਲੀ, ਦੇਖ ਮੰਨਤ, ਦੁਪਹਿਰ ਦਾ 1 ਵੱਜ ਗਿਆ ਹੈ। ਇਸ ਵੇਲੇ ਉਸ ਦਾ ਮੈਸੇਜ ਆਉਣਾ ਸੀ, 11 hours are left। ਪਰ ਇਸ ਵਾਰ ਮੈਨੂੰ ਨਹੀਂ ਲੱਗਦਾ ਕਿ ਉਸ ਨੂੰ ਮੇਰਾ ਜਨਮਦਿਨ ਯਾਦ ਵੀ ਹੋਵੇਗਾ। ਚੱਲ ਕੋਈ ਨਾ, ਉਦਾਸ ਨਾ ਹੋ। ਅਜੇ ਕਿਹੜਾ ਤੁਹਾਡੇ ਵਿੱਚ ਕੋਈ ਰਿਸ਼ਤਾ ਹੈ। ਫਿਕਰ ਨਾ ਕਰ, ਮੈਂ ਵਿਸ਼ ਕਰਾਂਗੀ ਤੈਨੂੰ ਠੀਕ 12 ਵਜੇ ਰਾਤ ਵੇਲੇ ਪੱਕਾ, ਮੰਨਤ ਨੇ ਕਿਹਾ। ਰਾਤ ਦੇ 10 ਵੱਜ ਗਏ। ਨਵਦੀਪ ਦਾ ਧਿਆਨ ਅਜੇ ਵੀ ਉਸ ਦੇ ਸੁਨੇਹੇ ਦਾ ਇੰਤਜ਼ਾਰ ਕਰ ਰਿਹਾ ਸੀ। ਅੱਜ ਇਹ ਸਮਾਂ ਬਹੁਤ ਔਖਾ ਬਤੀਤ ਹੋ ਰਿਹਾ ਸੀ। ਸਹੀ ਤਾਂ ਕਹਿੰਦੇ ਨੇ ਸਿਆਣੇ ਕਿ ਉਡੀਕ ਸਭ ਤੋਂ ਔਖੀ ਹੁੰਦੀ ਹੈ। ਰੋਟੀ ਟੁੱਕ ਖਾਣ ਨੂੰ ਵੀ ਅੱਜ ਨਵਦੀਪ ਦਾ ਮਨ ਨਹੀਂ ਸੀ ਮੰਨਿਆ।
ਉਹ ਪਿਛਲੇ 5 ਸਾਲਾਂ ਦੇ ਅਜਿਹੇ ਪਲਾਂ ਨੂੰ ਯਾਦ ਕਰ ਰਹੀ ਸੀ, ਜਦ ਉਹਦੇ ਹਰ ਪਲ ਮੈਸੇਜ ਆਉਂਦੇ ਸਨ ਅਤੇ ਠੀਕ 12 ਵਜੇ ਤੱਕ ਆਉਂਦੇ ਰਹਿੰਦੇ ਸਨ। ਪਰ ਉਸ ਵੇਲੇ ਉਹ ਮਨ ਹੀ ਮਨ ਅੰਦਰ ਖੁਸ਼ ਹੁੰਦੀ ਹੋਈ ਵੀ ਇਸ ਸਭ ਤੋਂ ਬੇਨਿਆਜ਼ ਰਹਿੰਦੀ ਹੁੰਦੀ ਸੀ। ਪਰ ਅੱਜ ਤਾਂ ਉਸ ਦੀ ਰੂਹ ਅਤੇ ਦਿਲ, ਦਿਮਾਗ ਤੇ ਮਨ ਪੂਰੀ ਤਰ੍ਹਾਂ ਕਿਸੇ ਅਣਚਾਹੀ ਚਿੰਤਾ ਵਿੱਚ ਖੁੱਭੇ ਹੋਏ ਸਨ। ਕਿਤੇ ਉਹ ਸੋਚਦੀ ਕਿ ਮੈਂ ਉਸ ਬਾਰੇ ਜਿੰਨਾ ਕੁਝ ਹੁੱਬ ਕੇ ਮੰਨਤ ਨੂੰ ਦੱਸਿਆ, ਹੁਣ ਸਭ ਕੁਝ ਕਿੰਨਾ ਕੱਚਾ ਜਿਹਾ ਹੋ ਜਾਣਾ ਹੈ। ਜੇ ਇਸ ਵਾਰ ਉਸ ਦੀਆਂ ਸ਼ੁਭ ਇੱਛਾਵਾਂ ਨਾ ਆਈਆਂ ਤਾਂ ਮੈਨੂੰ ਬਿਨਾਂ ਕਿਸੇ ਗੱਲ ਦੇ ਪੱਕਿਆਂ ਹੋਣ 'ਤੇ ਉਸ ਬਾਰੇ ਇਸ ਤਰ੍ਹਾਂ ਕਿਸ ਨਾਲ ਖੁੱਲ੍ਹੀ ਚਰਚਾ ਨਹੀਂ ਸੀ ਕਰਨੀ ਚਾਹੀਦੀ। ਸੋਚਾਂ ਦੀ ਇਸ ਉਧੇੜ-ਬੁਣ ਵਿੱਚ ਰਾਤ ਦੇ ਠੀਕ 12 ਵੱਜ ਗਏ ਤਾਂ ਮੋਬਾਈਲ ਦੀ ਫੋਨ ਦੀ ਘੰਟੀ ਵੱਜੀ ਤਾਂ ਇੱਕ ਟੈਕਸਟ ਮੈਸੇਜ ਆਇਆ। ਫਿਰ ਉਸ ਦੇ ਨਾਲ ਹੀ WhatsApp 'ਤੇ ਕੁਝ ਮੈਸੇਜ ਆਏ। ਨਵਦੀਪ ਨੇ ਝੱਟ ਪਹਿਲ ਦੇ ਆਧਾਰ 'ਤੇ WhatsApp ਦੇ ਮੈਸੇਜ ਚੈੱਕ ਕੀਤੇ ਤਾਂ ਮੰਨਤ ਵੱਲੋਂ ਜਨਮਦਿਨ ਦੀਆਂ ਵਧਾਈਆਂ ਦੇ ਸੁਨੇਹੇ ਆ ਰਹੇ ਸਨ। ਮੰਨਤ ਨੇ ਸ਼ੁਭ ਇੱਛਾਵਾਂ ਭੇਜਣ ਤੋਂ ਬਾਅਦ ਪੁੱਛਿਆ, ਆਇਆ ਮੈਸੇਜ ਉਸਦਾ? ਨਹੀਂ ਦਾ ਜਵਾਬ ਦਿੰਦਿਆਂ ਅਚਾਨਕ ਨਵਦੀਪ ਦਾ ਧਿਆਨ ਮੋਬਾਈਲ ਫੋਨ 'ਤੇ ਆਏ ਟੈਕਸਟ ਸੁਨੇਹੇ ਵੱਲ ਗਿਆ ਤਾਂ ਉਹ ਹੈਰਾਨ ਰਹਿ ਗਈ ਕਿ ਇਹ ਉਸੇ ਦਾ ਮੈਸੇਜ ਸੀ, ਜਿਸ ਦਾ ਉਹ ਪਿਛਲੇ 30 ਦਿਨਾਂ ਤੋਂ ਇੰਤਜ਼ਾਰ ਕਰ ਰਹੀ ਸੀ। ਮੈਸੇਜ ਬਹੁਤ ਸੰਖੇਪ ਸੀ, ਜਿਸ ਵਿੱਚ ਨਵਦੀਪ ਦੀ ਲੰਮੀ ਉਮਰ ਅਤੇ ਤੰਦਰੁਸਤੀ ਦੀ ਦੁਆ ਸੀ, ਪਰ ਇਸ ਵਾਰ ਅਖੀਰ ਵਿੱਚ ਲਵ you ਨਹੀਂ ਸੀ ਲਿਖਿਆ ਹੋਇਆ। ਭਾਵੇਂ ਕਿ ਮੰਨਤ ਨੇ ਮਨ੍ਹਾ ਕੀਤਾ ਸੀ, ਫਿਰ ਵੀ ਕੁਝ ਸੋਚ ਕੇ ਨਵਦੀਪ ਨੇ ਮੋਬਾਈਲ 'ਤੇ ਆਏ ਇਸ ਸੁਨੇਹੇ ਦੇ ਜਵਾਬ ਵਜੋਂ thank you type ਕਰਨਾ ਚਾਹਿਆ, ਪਰ ਇਸ ਆਏ ਹੋਏ ਸੁਨੇਹੇ ਦੇ ਬਿਲਕੁਲ ਹੇਠਾਂ ਲਿਖਿਆ ਹੋਇਆ ਸੀ, "Can't reply to this code" ਅਤੇ ਨਾ ਹੀ ਹੇਠਾਂ ਜਵਾਬੀ ਸੁਨੇਹਾ ਭੇਜਣ ਦੀ ਕੋਈ ਆਪਸ਼ਨ ਨਜ਼ਰ ਆ ਰਹੀ ਸੀ। ਜਿੱਥੇ ਚਿੰਤਾ ਵਿੱਚ ਗਰਸੀ ਦੀ ਲੰਬੀ ਉਡੀਕ ਤੋਂ ਬਾਅਦ ਸੁਣੀ ਗਈ ਸੀ ਅਤੇ ਉਸਦਾ ਸੁਨੇਹਾ ਵੀ ਆ ਗਿਆ ਸੀ ਅਤੇ ਉਸਦੇ ਮਨ ਅੰਦਰ ਖੁਸ਼ੀ ਦੀ ਲਹਿਰ ਉਮੜੀ ਸੀ, ਹੁਣ ਉਹ ਮੁੜ ਇੱਕ ਹੋਰ ਉਦਾਸੀ ਵਿੱਚ ਗੁਜ਼ਰ ਰਹੀ ਸੀ ਕਿ ਉਹ ਇਸ ਨੰਬਰ 'ਤੇ ਜਵਾਬੀ ਸੁਨੇਹਾ ਕਿਉਂ ਨਹੀਂ ਭੇਜ ਪਾ ਰਹੀ। ਫਿਰ ਉਸਦੇ ਮਨ ਵਿੱਚ ਖਿਆਲ ਆਇਆ ਕਿ ਉਹ ਤਾਂ ਜਾਗ ਹੀ ਰਿਹਾ ਹੋਵੇਗਾ, ਕਿਉਂ ਨਾ ਇੱਕ ਕਾਲ ਜਾਂ ਸੁਨੇਹਾ ਭੇਜ ਦੇਖਾਂ। ਤਾਂ ਉਸਨੇ ਹਿੰਮਤ ਕਰਕੇ ਉਸਦਾ ਨੰਬਰ ਡਾਇਲ ਕੀਤਾ ਤਾਂ ਅੱਗੇ ਡਾਇਲਰ ਟਿਊਨ ਤੋਂ ਆਵਾਜ਼ ਸੁਣਾਈ ਦੇ ਰਹੀ ਸੀ, "This number doesn't exist", ਭਾਵ ਇਹ ਨੰਬਰ ਮੌਜੂਦ ਨਹੀਂ ਹੈ। ਇਹ ਸੁਣ ਕੇ ਉਹ ਹੁਣ ਹੋਰ ਵੀ ਵੱਖਰੀ ਜਿਹੀ ਚਿੰਤਾ ਵਿੱਚ ਆ ਗਈ। ਖੈਰ, ਰਾਤ ਬੀਤੀ, ਸਵੇਰ ਹੋਈ। ਜਦ ਮੰਨਤ ਨਾਲ ਮੁਲਾਕਾਤ ਹੋਈ ਤਾਂ ਨਵਦੀਪ ਨੇ ਰਾਤ ਵਾਲਾ ਸਾਰਾ ਮਾਜਰਾ ਦੱਸਿਆ। ਇਹ ਸੁਣ ਕੇ ਮੰਨਤ ਵੀ ਹੈਰਾਨ ਹੋਈ ਅਤੇ ਨਾਲ ਹੀ ਕਹਿਣ ਲੱਗੀ ਕਿ ਤੈਨੂੰ ਤਾਂ ਮੈਂ ਮਨ੍ਹਾ ਕੀਤਾ ਸੀ ਕੋਈ ਮੈਸੇਜ ਜਾਂ ਕਾਲ ਕਰਨ ਤੋਂ। ਪਰ ਪਲੀਜ਼, ਨਵਦੀਪ ਬੋਲੀ, ਮੇਰਾ ਮਨ ਡਰ ਰਿਹਾ, ਕੁਝ ਕਰ। ਹੁਣ ਚੱਲੀਏ ਆਪਾਂ ਉਸਦੇ ਘਰ? ਅਤੇ ਸਵਾਲੀਆ ਨਜ਼ਰਾਂ ਨਾਲ ਮੰਨਤ ਵੱਲ ਦੇਖਣ ਲੱਗੀ। ਐਡੀ ਕੀ ਕਾਹਲੀ ਐ, ਤੂੰ ਮੇਰੇ ਫੋਨ ਤੋਂ ਡਾਇਲ ਕਰਕੇ ਦੇਖ, ਮੰਨਤ ਨੇ ਕਿਹਾ। ਮੰਨਤ ਦੇ ਫੋਨ ਤੋਂ ਕੀਤੀ ਕੋਸ਼ਿਸ਼ ਵੀ ਰਾਤ ਵਾਂਗ ਨਿਸ਼ਫਲ ਰਹੀ ਅਤੇ ਤਾਂ ਨਵਦੀਪ ਦੀ ਚਿੰਤਾ ਹੋਰ ਵਧ ਗਈ। ਨਵਦੀਪ ਦਾ ਚਿਹਰਾ ਦੇਖ ਕੇ ਮੰਨਤ ਨੇ ਉਸ ਨੂੰ ਆਪਣੀ ਬੁੱਕਲ ਵਿੱਚ ਲਿਆ ਕਿ ਨਵਦੀਪ ਦੀ ਹੁੱਬ ਨਿਕਲ ਗਈ।
ਲੈ ਹੈਂ, ਕਮਲੀ ਨਾ ਹੋਵੇ ਤਾਂ, ਮੰਨਤ ਕਹਿਣ ਲੱਗੀ। ਚੱਲ ਮੈਂ ਕਹਿ ਦਿਆਂਗੀ ਕਿ ਮੈਂ ਉਸਦੀ ਦੋਸਤ ਹਾਂ ਅਤੇ ਉਸਦਾ ਫੋਨ ਨਹੀਂ ਲੱਗ ਰਿਹਾ ਸੀ ਤਾਂ ਮੈਂ ਘਰ ਆ ਗਈ। ਚੱਲ ਉੱਠ, ਮੂੰਹ ਸਾਫ਼ ਕਰ, ਆਪਾਂ ਹੁਣੇ ਚੱਲਦੇ ਹਾਂ। ਇਸ ਬਾਰੇ ਤੁਹਾਡਾ ਦੋਵਾਂ ਦਾ ਹੱਲ ਕਰ ਦੇਣਾ ਮੈਂ। ਇਹੀ ਮੇਰੇ ਵੱਲੋਂ ਤੈਨੂੰ ਅੱਜ ਦਾ ਜਨਮਦਿਨ ਦਾ ਤੋਹਫ਼ਾ ਹੈ। ਦੋਵੇਂ ਜਣੀਆਂ ਘਰ ਜਾ ਕੇ ਤਿਆਰ ਹੋਈਆਂ ਅਤੇ ਮੰਨਤ ਨੇ ਸਕੂਟੀ ਉਸ ਦੇ ਘਰ ਵੱਲ ਤੋਰ ਲਈ। ਉਸ ਦੇ ਘਰ ਪਹੁੰਚੇ ਤਾਂ ਉਸ ਦੀ ਛੋਟੀ ਭੈਣ ਅਮਨਦੀਪ ਨੇ ਇਹਨਾਂ ਦੋਵੇਂ ਕੁੜੀਆਂ ਦਾ ਸਵਾਗਤ ਕੀਤਾ ਅਤੇ ਆਉਣ ਦਾ ਕਾਰਨ ਪੁੱਛਿਆ ਤਾਂ ਮੰਨਤ ਨੇ ਪਹਿਲ ਕਰਦਿਆਂ ਕਿਹਾ, ਦੀਦੀ, ਦਰਅਸਲ ਮੈਂ ਸਰ ਨੂੰ ਮਿਲਣ ਆਈ ਹਾਂ, ਥੋੜ੍ਹਾ ਕੰਮ ਸੀ। ਮੈਂ ਫੋਨ ਕਰ ਰਹੀ ਸੀ ਅਤੇ ਉਹਨਾਂ ਦਾ ਫੋਨ ਨਹੀਂ ਲੱਗ ਰਿਹਾ ਸੀ। ਇਹ ਸੁਣਦਿਆਂ ਹੀ ਅਮਨਦੀਪ ਮੁਸਕਰਾ ਪਈ ਅਤੇ ਉਹਨਾਂ ਨੇ ਦੋਵਾਂ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਨਵਦੀਪ ਵੱਲ ਦੇਖਦਿਆਂ ਪੁੱਛਣ ਲੱਗੀ, ਨਵਦੀਪ, ਤੈਨੂੰ ਵੀ ਕੋਈ ਕੰਮ ਸੀ ਆਪਣੇ ਸਰ ਨਾਲ? ਇਹ ਸੁਣਦਿਆਂ ਸਾਰ ਹੀ ਦੋਵਾਂ ਦੇ ਚਿਹਰਿਆਂ 'ਤੇ ਰੰਗ ਉੱਡ ਗਏ। ਦੋਵੇਂ ਹੈਰਾਨ ਸੀ ਕਿ ਅਮਨ ਨੂੰ ਨਵਦੀਪ ਬਾਰੇ ਕਿਸ ਤਰ੍ਹਾਂ ਪਤਾ ਲੱਗਿਆ। ਦੋਵਾਂ ਦੇ ਘਬਰਾਏ ਅਤੇ ਹੈਰਾਨੀ ਭਰੇ ਚਿਹਰੇ ਦੇਖ ਕੇ ਅਮਨ ਆਪਣੀ ਥਾਂ ਤੋਂ ਉੱਠ ਖੜ੍ਹੀ ਹੋਈ ਅਤੇ ਨਵਦੀਪ ਨੂੰ ਇਸ਼ਾਰਾ ਕਰਦਿਆਂ ਕਿਹਾ, ਆਓ ਮੇਰੇ ਨਾਲ। ਅਤੇ ਤਿੰਨੇ ਜਣੀਆਂ ਘਰ ਦੀਆਂ ਪੌੜੀਆਂ ਚੜ੍ਹ ਰਹੀਆਂ ਸਨ। ਅਮਨ ਕਹਿਣ ਲੱਗੀ, ਤੁਹਾਡੇ ਸਰ ਨੇ ਦੱਸਿਆ ਸੀ ਕਿ ਤੁਸੀਂ ਸਾਡੇ ਘਰ ਆਓਗੀਆਂ ਜ਼ਰੂਰ, ਪਰ ਕਦੋਂ ਇਹ ਨਹੀਂ ਪਤਾ। ਗੱਲਾਂ ਕਰਦੇ ਕਰਦੇ ਉਹ ਪਹਿਲੀ ਮੰਜ਼ਿਲ 'ਤੇ ਪਹੁੰਚ ਚੁੱਕੀਆਂ ਸਨ। ਅਮਨ ਨੇ ਇੱਕ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਕਮਰਾ ਰੌਸ਼ਨੀ ਨਾਲ ਭਰਿਆ ਹੋਇਆ ਸੀ। ਬਹੁਤ ਸੋਹਣਾ ਕਿੰਗ ਸਾਈਜ਼ ਬੈੱਡ ਲੱਗਿਆ ਹੋਇਆ ਸੀ। ਉਸ ਦੇ ਸਾਹਮਣੇ ਕੰਪਿਊਟਰ ਟੇਬਲ 'ਤੇ ਕੰਪਿਊਟਰ ਚੱਲ ਰਿਹਾ ਸੀ ਅਤੇ ਕੁਝ ਤਕਨੀਕੀ ਉਪਕਰਨ ਪਏ ਹੋਏ ਸਨ ਜੋ ਲਗਾਤਾਰ ਬਲਿੰਕ ਕਰ ਰਹੇ ਸਨ ਅਤੇ ਉਹਨਾਂ ਵਿੱਚੋਂ ਟੀ ਟੀ ਦੀ ਆਵਾਜ਼ ਰੁਕ-ਰੁਕ ਕੇ ਆ ਰਹੀ ਸੀ। ਕੰਪਿਊਟਰ ਟੇਬਲ 'ਤੇ ਹੀ ਕੱਚ ਦੇ ਸ਼ੀਸ਼ੇ ਵਿੱਚ ਮੜ੍ਹੀ ਨਵਦੀਪ ਦੀ ਇੱਕ ਛੋਟੀ ਜਿਹੀ ਤਸਵੀਰ ਪਈ ਹੋਈ ਸੀ, ਜਿਸ ਵਿੱਚ ਉਸਨੇ ਗੂੜ੍ਹੇ ਨੀਲੇ ਰੰਗ ਦੀ ਜੀਨਸ ਨਾਲ ਸਫੈਦ ਰੰਗ ਦੀ ਟੀ-ਸ਼ਰਟ ਪਾਈ ਹੋਈ ਸੀ ਅਤੇ ਸੱਜੀ ਬਾਂਹ ਵਿੱਚ ਪਰਸ ਟੰਗਿਆ ਹੋਇਆ ਸੀ। ਉਹ ਇੱਕ ਵੱਡ ਆਕਾਰੀ ਕੁਰਸੀ 'ਤੇ ਬੈਠੀ ਹੋਈ ਸੀ। ਇਹ ਸਭ ਦੇਖ ਕੇ ਨਵਦੀਪ ਚੌਕੰਨੀ ਰਹਿ ਗਈ। ਉਸ ਨੂੰ ਯਾਦ ਆਇਆ ਕਿ ਇਹ ਫੋਟੋ ਉਸਨੇ ਇੱਕ ਵਾਰ ਆਪਣੇ WhatsApp profile 'ਤੇ ਲਗਾਈ ਸੀ ਅਤੇ ਜਦ ਉਸਨੂੰ ਪਹਿਲੇ ਸਾਲ ਜਨਮਦਿਨ ਦੀਆਂ ਸ਼ੁਭ ਇੱਛਾਵਾਂ ਉਸਨੇ ਭੇਜੀਆਂ ਸਨ ਤਾਂ ਇੱਕ ਕੋਲਾਜ ਵਿੱਚ ਜਨਮਦਿਨ ਦੀਆਂ ਇੱਛਾਵਾਂ ਨਾਲ ਇਹ ਤਸਵੀਰ ਵੀ ਜੜੀ ਹੋਈ ਸੀ ਅਤੇ ਉਸਨੇ ਫੋਟੋ ਦਾ ਸਕਰੀਨਸ਼ਾਟ ਲੈ ਕੇ ਰੱਖਣ ਲਈ ਮਾਫ਼ੀ ਵੀ ਮੰਗੀ ਸੀ। ਉਹ ਇਹ ਸੋਚ ਰਹੀ ਸੀ ਕਿ ਉਸਦੀ ਨਜ਼ਰ ਖੱਬੇ ਪਾਸੇ ਵਾਲੀ ਕੰਧ 'ਤੇ ਜਾ ਟਿਕੀ, ਜਿੱਥੇ ਉਸਦੇ ਸਰ ਦੀ ਵੱਡੀ ਸਾਰੀ ਫੋਟੋ ਟੰਗੀ ਸੀ, ਜਿਸ ਦੇ ਗਲ ਵਿੱਚ ਫੁੱਲਾਂ ਦਾ ਹਾਰ ਸੀ ਅਤੇ ਮੌਤ ਦੀ ਤਰੀਕ ਕੋਈ ਸਵਾ ਕੁ ਮਹੀਨਾ ਪਹਿਲਾਂ ਦੀ ਲਿਖੀ ਹੋਈ ਸੀ। ਦੋਵੇਂ ਜਣੀਆਂ ਇਹ ਦੇਖ ਜਿਵੇਂ ਪੱਥਰ ਹੋ ਗਈਆਂ ਹੋਣ। ਫਿਰ ਰਾਤ ਵਾਲਾ ਮੈਸੇਜ ਕਿਸ ਨੇ ਭੇਜਿਆ? ਇਹ ਸਵਾਲ ਦੋਵਾਂ ਦੇ ਮਨਾਂ ਅੰਦਰ ਬੈਠਾ ਸੀ। ਅਮਨ ਨੇ ਅੱਗੇ ਹੋ ਕੇ ਨਵਦੀਪ ਨੂੰ ਗਲ ਲਾਇਆ ਤਾਂ ਨਵਦੀਪ ਚਾਹ ਕੇ ਵੀ ਆਪਣੇ ਹੰਝੂ ਨਾ ਰੋਕ ਸਕੀ ਅਤੇ ਮੰਨਤ ਦੀਆਂ ਅੱਖਾਂ ਵੀ ਵਗਣੋਂ ਨਾ ਰੁਕ ਸਕੀਆਂ। ਅਮਨ ਨੇ ਜਿਵੇਂ ਕਿਹਾ ਹੋਵੇ, ਤੇਰੇ ਜਨਮ ਦਿਨ ਤੇ ਆਉਂਦੇ 100 ਸਾਲ ਤੱਕ ਤੈਨੂੰ ਠੀਕ ਰਾਤ 12 ਵਜੇ ਮੈਸੇਜ ਆਉਂਦਾ ਰਹੇਗਾ। ਇਹ ਕਮਰਾ ਮੇਰੇ ਵੀਰ ਦਾ ਹੈ। ਇਹ ਕੰਪਿਊਟਰ ਵੀ ਉਸ ਦਾ ਹੈ ਅਤੇ ਹਮੇਸ਼ਾ ਚੱਲਦਾ ਰਹਿੰਦਾ ਹੈ। ਇਸ ਵਿੱਚ ਉਸਨੇ ਆਉਂਦੇ 100 ਸਾਲਾਂ ਤੱਕ ਤੇਰੇ ਨੰਬਰ ਤੇ ਮੈਸੇਜ ਭੇਜਣ ਦੀ ਤਕਨੀਕ ਫਿੱਟ ਕਰੀ ਹੋਈ ਹੈ। ਉਹ ਤੇਰੀਆਂ ਬਹੁਤ ਗੱਲਾਂ ਕਰਦਾ ਹੁੰਦਾ ਸੀ, ਪਰ ਹਮੇਸ਼ਾ ਇਹੀ ਕਹਿੰਦਾ ਹੁੰਦਾ ਸੀ ਕਿ ਉਹ ਖੁਦਗਰਜ਼ ਜਿਹੀ ਕੁੜੀ ਹੈ। ਉਹ ਕੋਈ ਆਮ ਕੁੜੀ ਨਹੀਂ, ਬਹੁਤ ਖਾਸ ਹੈ। ਜੇ ਮੇਰੀ ਖੁਸ਼ਕਿਸਮਤੀ ਹੋਈ ਤਾਂ ਅਸੀਂ ਇੱਕ ਹੋ ਸਕਦੇ ਹਾਂ, ਪਰ ਸ਼ਾਇਦ ਉਹ ਇੰਨਾ ਖੁਸ਼ਕਿਸਮਤ ਨਹੀਂ ਸੀ। ਅੰਤ ਦੋਵੇਂ ਜਣੀਆਂ ਭਾਰੇ ਪੈਰਾਂ ਨਾਲ ਉਸਦੇ ਘਰੋਂ ਬਾਹਰ ਨਿਕਲ ਆਈਆਂ। ਲਫ਼ਜ਼ ਖੁਸ਼ਕਿਸਮਤ ਨਵਦੀਪ ਦੇ ਕੰਨਾਂ ਵਿੱਚ ਜ਼ਰੂਰ ਗੂੰਜ ਰਿਹਾ ਸੀ। ਕਹਾਣੀ ਸੁਣਨ ਲਈ ਧੰਨਵਾਦ ਜੀ।